ਉਹ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਜੇ ਰਲੇ ਹੋਏ ਨੇ ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਜੇ ਰਾਜਾ ਪਪੀਜ ਦੇ ਹੱਕ ਚ ਹਾਂਜੀ ਇਹ ਹਾਲਾਤ ਦੇਖੋ ਕੀ ਨੇ ਇਹ ਤੁਸੀਂ ਮੰਨ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ ਆਈ ਸੀ ਕਿ ਨਹੀਂ ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ ਚਾਹ ਪੀਣ ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ ਪਵਣ ਪਵਣ ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ ਅੱਜ ਕਾਂਗਰਸ ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਲੰਡਰ ਕਰਕੇ ਘਰੇ ਆ ਕੇ ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ ਜਾਗ ਜੋ ਕਾਂਗਰਸ ਪਾਰਟੀ ਵਾਲਿਓ ਇਹ ਸੌਦਾ ਹੋਇਆ ਹੋਇਆ ਚਲੋ ਥੋੜਾ ਹੋ ਬਾਈ ਚਾਹ ਪੀਨੇ ਆ ਜੀ ਅੱਜ ਇਹ ਕੈਂਡੀਡੇਟ ਆ ਰਿਹਾ ਹੈ ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ ਬਿੱਟੂ ਜੀ ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇਥੋਂ ਭੇਜਾਂਗੇ ਇੱਕ ਤਰੀਕ ਦੋ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਕੀ ਪੈਰ ਫੜਨਾ ਆ ਨਾ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੂੜੀ ਚਾ ਬਾਹ ਮਰੋੜੀ ਵਾਂ ਤੇ ਸਿੱਧਾ ਗਿੱਦੜ ਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਲੰਡਰ ਕਰਕੇ ਆ ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਿੰਗ ਮੈਨੂੰ ਤਾਂ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ ਜੀ ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ মিডিਆ ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ ਰੇ ਲੁਧਿਆਣੇ ਦੀ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜੋ ਹਜੇ ਵੀ ਉੱਠ ਜੋ ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰਕੇ ਆ ਕੇ ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ ਬਚ ਜੋ ਹਜੇ ਵੀ ਜੜੀ ਆ ਉਹ ਬਚ ਜੋ ਦੋਨੇ ਪਾਰਟੀਆਂ ਗੰਦੀਆਂ ਹਰਕਤਾਂ ਤੇ ਉਤਰ ਆਈਆਂ ਜਾਣੀ ਕੀ ਦੋਨੇ ਜਾਣੇ ਇੰਨੇ ਘਬਰਾਏ ਦੇ ਆ ਆਪ ਦੀ ਪਾਰਟੀ ਤੇ ਦੂਸਰਾ ਭਾਜੀਪੀ ਕਿ ਉਹ ਜਾਨਾ ਕੋਈ ਨਵੀਂ ਖੇਡ ਖੇਡਦੇ ਐ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਕੰਮ ਚਲਾਤਾ कि ਰਾਜਾ ਵੜਿੰਗ ਸਰੈਂਡਰ ਕਰ ਗਿਆ ਆਮ ਆਦਮੀ ਪਾਰਟੀ ਨੇ ਚਾਰ ਦਿਨਾਂ ਦੀ ਪਹਿਲਾਂ ਆਡੀਓ ਜਿਹੜੀਆਂ ਵੌਇਸ ਮੈਸੇਜਸ ਲੋਕਾਂ ਨੂੰ ਸੱਟੇ ਤੇ ਉਸ ਤੋਂ ਬਾਅਦ ਕੱਲ ਮੈਂ ਆਮ ਆਦਮੀ ਪਾਰਟੀ ਦੀ ਰਾਤ ਨੂੰ ਦਾਰੂ ਫੜਾਈ ਹੈ ਤੁਹਾਨੂੰ ਪਤਾ ਹੋਣਾ ਹੈ ਪਰਚਾ ਦਰਜ ਕਰਾਇਆ ਔਰ ਉਸੇ ਸਾਰੇ ਜਾਣਦੇ ਹਾਂ ਔਰ ਅੱਜ ਸਾਡਾ ਜਿਹੜੇ ਪ੍ਰੈਸ਼ਰ ਸਾਹਿਬ ਨੇ ਸ਼ੁਸ਼ੀਲ ਪ੍ਰਾਸ਼ਰ ਜਿਹੜੇ ਪੂਰੀ ਗਲੀ ਚ ਰਹਿੰਦੇ ਨੇ ਪੱਪੀ ਪ੍ਰਾਸ਼ਰ ਦੀ ਉਹ ਵਿਚਾਰੇ ਕੱਲੇ ਕਾਂਗਰਸੀ ਹੋ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਉਹਨਾਂ ਨੂੰ ਲਾਈਨ ਚ ਲਵਾ ਕੇ ਵੋਟ ਪਵਾਉਂਦੇ ਆ ਕਿਉਂਕਿ ਉਹ ਬਾਈਪਾਸ ਸਰਜਰੀ ਹੋਈ ਹੈ ਅੱਜ ਮੈਨੂੰ ਉਹ ਘਰੇ ਲੱਗੇ ਬਹੁਤ ਇਮੋਸ਼ਨਲ ਹੋਇਆ ਪੀੜੀ ਦੀ ਗਲੀ ਹੈ ਜਿੱਥੇ ਪੱਪੀ ਪ੍ਰਾਸ਼ਰ ਵੀ ਰਹਿੰਦਾ ਹੈ ਪਿੱਛੇ ਕੋਤੇ ਕੌਂਸਲਰ ਵੀ ਰਹਿੰਦਾ ਹੈ ਔਰ ਨਾਲ ਹੀ ਸਾਡੇ ਸ਼ੁਸ਼ੀਲ ਪ੍ਰਾਸ਼ਰ ਆ ਸ਼ੁਸ਼ੀਲ ਪ੍ਰਾਸ਼ਰ ਜੀ ਦੇ ਘਰ ਹੀ ਆਏ ਉਹਨਾਂ ਕਰਦੇ ਸੇਵਾਦਾਰ ਤੇ ਜਿਹੜੇ ਸਾਡੇ ਨਾਲ ਮਦਦ ਕਰਦੇ ਪੋਪੀ ਬਰਾਸ਼ੂਜੀ ਦਾ ਮੁੰਡਾ ਵੀ ਉੱਥੇ ਬਾਹਰ ਗੇਟ ਤੇ ਮਿਲਿਆ ਜਿਵੇਂ ਭਾਗੀ ਸਾਨੂੰ ਉਹ ਚਾਹ ਪੀਓ ਨਹੀਂ ਪੀਓ ਸੇਵਾ ਕਰਦੇ ਐ ਪਰ ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਆ ਸੋ ਕੋਈ ਕੇ ਨਾ ਮੈਨੂੰ ਸਮਰਥਨ ਦੇਦਾ ਕਿਉਂ ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ ਮਾਮੇ ਲੱਗਦੇ ਹੋ ਮੈਂ ਤੁਹਾਨੂੰ ਸਮਰਥਨ ਦਿੰਦਾ ਬੰਦੇ ਦਾ ਪੁੱਤ ਬਣ ਕੇ ਲੜੋ ਇਹੋ ਜਿਹੀ ਹਾਰਕਦਾ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ ਉਹ ਉਹ ਇਹੋ ਜਿਹੀ ਹਾਰਕਦਾ ਕਰਦੇ ਹੁੰਦੇ ਸੋ ਇੱਕਦਾ ਆ ਗੱਲ ਕਲੀਅਰ ਦੂਜਾ ਬਿੱਟੂ ਸੇਜ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਐ ਐਡਾ ਕਦੇ ਲੈਣਾ ਬੱਕਰੀ ਵਰਗਾ ਦੇ ਦੇ ਨਾਲ ਦੀ ਨਾਲ ਲਾਈਵ ਹੋ ਜਾਂਦਾ ਪਹਿਲਾਂ ਤਾਂ 4 ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੇ ਦਰਬਾਰ ਤੇ ਰਾਜੇ ਵਡਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ ਤੇ ਆਸ਼ੂ ਦੇ ਚੋਰ ਲਾਤਾ ਡਾਬਰ ਤੇ ਹੋਰ ਲਾਤਾ ਤਾਂ ਜੋ ਉੱਥੇ ਲੜੋ ਲੜਾਈ ਪੈ ਜੇ ਇਹ ਆਪੋ ਥਾਪੀ ਹੋ ਜੇ ਤੇ ਲੋਕਰ ਨੂੰ ਸਮਝ ਨਾ ਵੀ ਵੀ ਹੁਣ ਚਾਰਜਬੂਰ ਲਾਤਾ ਇਹਨਾਂ ਮਤਲਬ ਇਹਨਾਂ ਦੀ ਗੱਲ ਨਹੀਂ ਹੁੰਦੀ। ਉਹਨੇ ਕਹਿ ਰਿਹਾ ਕਿ ਰਾਜਾ ਵੜਿੰਗ ਪੱਪੀ ਨੂੰ ਸਮਰਥਨ ਦੇ ਆਇਆ। ਤੈਨੂੰ ਦੱਸੂਗਾ ਬ੍ਰਦਰ 4 ਤਰੀਕ ਨੂੰ ਜਦੋਂ ਡੱਬੇ ਖੁੱਲਣਗੇ ਸਮਰਥਨ ਕਿਹਨੇ ਦਿੱਤਾ ਹੈ। ਤੈਨੂੰ ਇਹ ਲੱਗੂਗਾ ਵੀ ਮੈਂ ਤੂੰ ਬੀਜੇਪੀ ਸਮਰਥਨ ਦੇਈ ਰਾਜਾ ਵੜਿੰਗ। ਸੋ ਜਿੰਨੇ ਬੰਦੇ ਬੀਜੇਪੀ ਦੇ ਬੂਤੇ ਬੈਠੇ ਆ ਨਾ ਉਹ ਸਾਰੇ ਜਿਰੋਂ ਵੀ ਹੱਥ ਬੁਲਾਉਂਦੇ ਨਾਲ ਹੀ ਉਮਰ ਘਸਾਉਂਦੇ ਆ ਵੀ ਚਿੰਤਾ ਨਾ ਕਰ। ਸੋ ਇਹਰੇ ਕਹਿ ਦਾ ਮਤਲਬ ਹੈ ਝੂਠੀਆਂ ਫਵਾਵਾਂ ਤੋਂ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ